ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਲਾਹੌਰ ਸ਼ਹਿਰ ਦੀ, ਉਸ ਸਮੇਂ ਦੀ ਜਦੋਂ ਸ੍ਰੀ Guru Nanak Dev Ji ਉੱਥੇ ਗਏ ਸਨ।
ਹਾਂਜੀ, ਤੇ ਉਹਨਾਂ ਦੀ ਆਮਦ ਨਾਲ ਨਾ ਲੋਕਾਂ 'ਚ ਇੱਕ ਅਜੀਬ ਜਿਹਾ ਮਤਲਬ ਰੂਹਾਨੀ ਉਤਸ਼ਾਹ ਸੀ।
ਬਿਲਕੁਲ, ਹਰ ਕੋਈ ਦਰਸ਼ਨ ਕਰਨਾ ਚਾਹੁੰਦਾ ਸੀ, ਬਚਨ ਸੁਣਨਾ ਚਾਹੁੰਦਾ ਸੀ। ਤੇ ਇਸੇ ਮਾਹੌਲ 'ਚ ਉੱਥੇ ਇੱਕ ਵੱਡਾ ਵਪਾਰੀ ਸੀ ਦੁਨੀ ਚੰਦ।
ਅੱਛਾ, ਦੁਨੀ ਚੰਦ।
ਹਾਂਜੀ, ਤੇ ਜਿਸ ਦਿਨ ਗੁਰੂ ਸਾਹਿਬ ਪਹੁੰਚੇ, ਉਹ ਆਪਣੇ ਪਿਤਾ ਦਾ ਸਰਾਧ ਕਰਵਾ ਰਿਹਾ ਸੀ। ਘਰ 'ਚ ਪੂਰੀਆਂ ਤਿਆਰੀਆਂ ਬ੍ਰਾਹਮਣਾਂ ਨੂੰ ਭੋਜਨ ਛਕਾਉਣ ਦੀਆਂ।
ਹੂੰ, ਸਰਾਧ ਦੀ ਰਸਮ।
ਹਾਂ, ਤੇ ਇਹ ਸਾਰੀ ਗੱਲ ਇਹ ਸਾਨੂੰ ਇੱਕ ਬਹੁਤ ਮਸ਼ਹੂਰ ਇਤਿਹਾਸਿਕ ਸਾਖੀ ਤੋਂ ਪਤਾ ਲੱਗਦੀ ਹੈ।
ਜੀ, ਜਿਸ ਦਾ ਜ਼ਿਕਰ ਇਤਿਹਾਸਿਕ ਗ੍ਰੰਥਾਂ ਵਿੱਚ ਵੀ ਹੈ।
ਬਿਲਕੁਲ, ਤੇ ਅੱਜ ਦਾ ਆਪਣਾ ਮਕਸਦ ਹੈ ਇਸੇ ਸਾਖੀ ਦੀ ਡੂੰਘਾਈ ਨੂੰ ਸਮਝਣਾ। ਸਿਰਫ ਕਹਾਣੀ ਨਹੀਂ, ਬਲਕਿ ਉਸ ਦੇ ਪਿੱਛੇ ਦੇ ਵਿਚਾਰ, ਰੀਤੀ ਰਿਵਾਜ, ਜੀਵਨ ਮਰਨ, ਮੁਕਤੀ, ਇਹ ਸਭ ਕੁਝ।
ਹਾਂਜੀ, ਦੇਖਦੇ ਹਾਂ ਕਿ ਇਸ ਸਾਖੀ 'ਚੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ ਹੈ।
ਚਲੋ ਫਿਰ ਕਰੀਏ ਸ਼ੁਰੂ ਇਸ ਤੇ ਵਿਚਾਰ। ਤਾਂ ਜਦੋਂ ਦੁਨੀਚੰਦ ਨੂੰ ਪਤਾ ਲੱਗਾ ਕਿ ਗੁਰੂ ਜੀ ਸ਼ਹਿਰ ਚ ਆਏ ਨੇ, ਉਹ ਕਹਿੰਦੇ ਨੇ ਬਹੁਤ ਖੁਸ਼ ਹੋਇਆ, ਸਭ ਕੰਮ ਛੱਡ ਕੇ ਗਿਆ ਦਰਸ਼ਨਾਂ ਲਈ।
ਹੂੰ, ਸ਼ਰਧਾ ਤਾਂ ਹੋਵੇਗੀ।
ਬੜੀ ਸ਼ਰਧਾ ਨਾਲ, ਸਤਕਾਰ ਨਾਲ ਗੁਰੂ ਜੀ ਨੂੰ ਘਰ ਲਿਆਇਆ, ਸਭ ਤੋਂ ਉੱਚੀ ਥਾਂ ਤੇ ਬਿਠਾਇਆ। ਘਰ ਦਾ ਮਾਹੌਲ ਉਹੀ ਸੀ ਸਰਾਧ ਵਾਲਾ, ਬ੍ਰਾਹਮਣ ਬੈਠੇ, ਭੋਜਨ ਤਿਆਰ।
ਅੱਛਾ।
ਤੇ ਗੁਰੂ ਜੀ ਨੇ ਬੜੇ ਸਹਿਜ ਨਾਲ ਪੁੱਛ ਲਿਆ, ਭਾਈ ਦੁਨੀਚੰਦ, ਇਹ ਕੀ ਹੋਇਆ ਹੈ? ਇਹ ਭੋਜਨ ਕਿਉਂ ਛਕਾ ਰਹੇ ਹੋ?
ਹਾਂ, ਬੜਾ ਸਿੱਧਾ ਸਵਾਲ।
ਹਾਂਜੀ, ਦੁਨੀਚੰਦ ਨੇ ਹੱਥ ਜੋੜ ਕੇ ਬੜੀ ਨਿਮਰਤਾ ਨਾਲ ਕਿਹਾ, ਸੱਚੇ ਪਾਤਸ਼ਾਹ, ਅੱਜ ਪਿਤਾ ਜੀ ਦੀ ਬਰਸੀ ਹੈ, ਉਹ ਇਸ ਦਿਨ ਪੂਰੇ ਹੋ ਗਏ ਸਨ।
ਹੂੰ।
ਤੇ ਇਹ ਭੋਜਨ, ਇਹ ਸਭ ਕੁਝ ਉਹਨਾਂ ਦੇ ਨਾਮ ਤੇ ਹੈ। ਬ੍ਰਾਹਮਣਾਂ ਨੂੰ ਖਵਾ ਰਹੇ ਹਾਂ ਤਾਂ ਕਿ ਉਹ ਉਹਨਾਂ ਤੱਕ ਪਹੁੰਚ ਜਾਵੇ।
ਹਾਂ, ਤਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ, ਸੰਤੋਖ ਮਿਲੇ, ਇਹੀ ਵਿਸ਼ਵਾਸ ਸੀ।
ਬਿਲਕੁਲ, ਇਹੀ ਜਵਾਬ ਦਿੱਤਾ ਉਸਨੇ।
ਦੇਖੋ, ਇੱਥੇ ਨਾ ਸਰਾਧ ਦੀ ਜਿਹੜੀ ਰਸਮ ਹੈ ਉਹਦਾ ਪਿਛੋਕੜ ਸਮਝਣਾ ਜ਼ਰੂਰੀ ਹੈ। ਉਸ ਵੇਲੇ ਦੇ ਸਮਾਜ 'ਚ ਇਹ ਪੱਕਾ ਵਿਸ਼ਵਾਸ ਸੀ ਕਿ ਜਿਹੜੇ ਆਪਣੇ ਪੁਰਖੇ ਨੇ, ਪਿਤਰ ਨੇ, ਉਹਨਾਂ ਦੇ ਨਾਂ ਤੇ ਬ੍ਰਾਹਮਣਾਂ ਨੂੰ ਖਵਾਇਆ ਭੋਜਨ, ਉਹ ਕਿਸੇ ਸੂਖਮ ਤਰੀਕੇ ਨਾਲ ਪਰਲੋਕ 'ਚ ਉਹਨਾਂ ਨੂੰ ਮਿਲ ਜਾਂਦਾ ਹੈ।
ਹਾਂਜੀ। ਹਾਂ। ਅੱਛਾ, ਇਹ ਮੰਨਿਆ ਜਾਂਦਾ ਸੀ।
ਹਾਂਜੀ, ਇਸ ਨਾਲ ਉਹਨਾਂ ਦੀ ਆਤਮਾ ਤ੍ਰਿਪਤ ਹੁੰਦੀ ਹੈ, ਅੱਗੇ ਸਫ਼ਰ ਸੌਖਾ ਹੁੰਦਾ ਹੈ। ਇਹ ਇੱਕ ਪਰੰਪਰਾ ਸੀ, ਧਾਰਮਿਕ ਕਰਮ ਸੀ।
ਠੀਕ।
ਪਰ ਗੁਰੂ ਜੀ ਦਾ ਸਵਾਲ ਭਾਵੇਂ ਪੁੱਛਿਆ ਬੜੇ ਪਿਆਰ ਨਾਲ, ਪਰ ਸੀ ਬਹੁਤ ਬੁਨਿਆਦੀ। ਕੀ ਤੂੰ ਪੱਕਾ ਕਹਿ ਸਕਦਾ ਹੈ ਕਿ ਤੇਰੇ ਪਿਤਾ ਨੂੰ ਇਹ ਭੋਜਨ ਮਿਲਿਆ ਵੀ ਹੈ ਕਿ ਨਹੀਂ?
ਹਾਂ, ਇਹ ਸਿੱਧਾ ਨਤੀਜੇ ਤੇ ਸਵਾਲ ਸੀ, ਕੰਮ ਤੇ ਨਹੀਂ, ਫਲ ਤੇ।
ਬਿਲਕੁਲ, ਸਿਰਫ ਰਸਮ ਬਾਰੇ ਨਹੀਂ, ਉਹਦੇ ਅਸਲ ਅਸਰ ਬਾਰੇ।
ਹਾਂ, ਇਹ ਬਹੁਤ ਅਹਿਮ ਗੱਲ ਹੈ। ਗੁਰੂ ਜੀ ਨੇ ਸਿੱਧਾ ਪੁੱਛਿਆ ਕਿ ਫਾਇਦਾ ਹੋਇਆ ਹੈ ਜਾਂ ਨਹੀਂ। ਤੇ ਦੁਨੀ ਚੰਦ ਦਾ ਜਵਾਬ ਵੀ ਦੇਖੋ, ਕਿੰਨਾ ਉਸ ਸਮੇਂ ਦੇ ਹਿਸਾਬ ਨਾਲ ਸਹੀ ਲੱਗਦਾ ਹੋਣਾ।
ਹਾਂ, ਕੀ ਕਿਹਾ ਉਸਨੇ?
ਉਹ ਕਹਿੰਦਾ, ਮਹਾਰਾਜ, ਮੈਨੂੰ ਤਾਂ ਕੀ ਪਤਾ ਪਹੁੰਚਿਆ ਕਿ ਨਹੀਂ, ਪਰ ਇਹ ਬ੍ਰਾਹਮਣ ਕਹਿੰਦੇ ਨੇ ਕਿ ਪਹੁੰਚ ਜਾਂਦਾ ਹੈ, ਸ਼ਾਸਤਰਾਂ 'ਚ ਵੀ ਇਹੀ ਲਿਖਿਆ ਹੈ।
ਅੱਛਾ, ਯਾਨੀ ਸੁਣੀ ਸੁਣਾਈ ਗੱਲ ਤੇ ਭਰੋਸਾ, ਆਪਣਾ ਕੋਈ ਅਨੁਭਵ ਨਹੀਂ।
ਹਾਂ, ਬਸ ਪਰੰਪਰਾ ਤੇ ਯਕੀਨ।
ਬਿਲਕੁਲ। ਤੇ ਇੱਥੇ ਗੁਰੂ ਸਾਹਿਬ ਦੀ ਪਹੁੰਚ ਦੇਖੋ, ਉਹਨਾਂ ਨੇ ਝਿੜਕਿਆ ਨਹੀਂ, ਰਸਮ ਨੂੰ ਗਲਤ ਨਹੀਂ ਕਿਹਾ।
ਨਹੀਂ, ਬਿਲਕੁਲ ਨਹੀਂ।
ਸਿਰਫ ਇੱਕ ਸਵਾਲ ਪੁੱਛਿਆ ਜਿਸ ਨੇ ਦੁਨੀ ਚੰਦ ਨੂੰ ਸੋਚਣ ਲਾ ਦਿੱਤਾ।
ਉਹਦੇ ਅੰਦਰ ਸੱਚ ਜਾਣਨ ਦੀ ਇੱਛਾ ਜਗਾਈ।
ਹਾਂ, ਇਹ ਗੁਰੂ Nanak ਸਾਹਿਬ ਦਾ ਤਰੀਕਾ ਸੀ, ਲੋਕਾਂ ਨੂੰ ਰੱਟੇ ਤੋਂ ਹਟਾ ਕੇ ਖੁਦ ਸੋਚਣ ਲਈ ਪ੍ਰੇਰਨਾ।
ਹਾਂਜੀ, ਖੋਜਣ ਲਈ, ਅਨੁਭਵ ਕਰਨ ਲਈ। ਇੱਥੇ ਦਿਲਚਸਪ ਗੱਲ ਇਹ ਹੈ ਕਿ ਇੱਕ ਐਨੀ ਪ੍ਰਚਲਿਤ, ਮਤਲਬ ਸਮਾਜ ਵੱਲੋਂ ਮੰਨੀ ਪਰਮੰਨੀ ਰੀਤ ਤੇ ਬੜੀ ਨਰਮੀ ਨਾਲ ਪਰ ਸਿੱਧਾ ਸਵਾਲ ਕੀਤਾ ਗਿਆ।
ਤੇ ਫਿਰ ਆਉਂਦਾ ਹੈ ਉਹ ਪਲ ਜਦੋਂ ਗੁਰੂ ਜੀ ਅਸਲੀਅਤ ਦੱਸਦੇ ਨੇ। ਉਹ ਤਾਂ ਦੁਨੀ ਚੰਦ ਲਈ ਇੱਕ ਧਮਾਕਾ ਹੀ ਹੋਣਾ।
ਹਾਂ, ਸੋਚ ਕੇ ਦੇਖੋ।
ਗੁਰੂ ਜੀ ਮੁਸਕਰਾ ਕੇ ਕਹਿੰਦੇ, ਭਾਈ ਦੁਨੀ ਚੰਦ, ਸੱਚ ਇਹ ਹੈ ਕਿ ਤੇਰਾ ਪਿਤਾ ਪਿਛਲੇ ਤਿੰਨ ਦਿਨਾਂ ਤੋਂ ਭੁੱਖਾ ਹੈ।
ਓ
ਉਸ ਨੂੰ ਤੇਰਾ ਭੇਜਿਆ ਇਹ ਭੋਜਨ ਬਿਲਕੁਲ ਨਹੀਂ ਮਿਲਿਆ। ਫਿਰ ਗੁਰੂ ਜੀ ਨੇ ਸਮਝਾਇਆ, ਅਸਲ ਪੁੰਨ ਤਾਂ ਕਿਸੇ ਜਿਉਂਦੇ ਲੋੜਵੰਦ ਭੁੱਖੇ ਨੂੰ ਖਵਾਉਣਾ ਹੈ।
ਹਾਂਜੀ, ਜਿਸ ਦੀ ਆਤਮਾ ਤ੍ਰਿਪਤ ਹੋਵੇ, ਜਿਸ ਦੇ ਮੂੰਹੋਂ ਅਸੀਸ ਨਿਕਲੇ।
ਬਿਲਕੁਲ। ਇਹ ਸੋਚਣਾ ਕਿ ਮਰਨ ਤੋਂ ਬਾਅਦ ਐਵੇਂ ਭੇਜਿਆ ਭੋਜਨ ਕਿਸੇ ਖਾਸ ਬੰਦੇ ਤੱਕ ਪਹੁੰਚ ਜਾਊਗਾ, ਇਹ ਮਨ ਦਾ ਵਹਿਮ ਹੈ, ਭਰਮ ਹੈ।
ਹੂੰ
ਤੇ ਉਹਨਾਂ ਨੇ ਇਹ ਵੀ ਕਿਹਾ ਕਿ ਆਤਮਾ ਦਾ ਅਸਲ ਕਲਿਆਣ, ਸੱਚੀ ਮੁਕਤੀ, ਉਹ ਤਾਂ ਰੱਬ ਦੇ ਨਾਮ, ਸੱਚੇ ਨਾਮ ਦੇ ਸਿਮਰਨ ਵਿੱਚ ਹੈ, ਅਜਿਹੀਆਂ ਰਸਮਾਂ 'ਚ ਨਹੀਂ।
ਇਹ ਸੁਣ ਕੇ ਤਾਂ ਦੁਨੀਚੰਦ ਹਿੱਲ ਗਿਆ ਹੋਣਾ, ਸਾਰਾ ਵਿਸ਼ਵਾਸ ਟੁੱਟ ਗਿਆ।
ਹਾਂ ਜੀ, ਹੈਰਾਨ ਪਰੇਸ਼ਾਨ ਹੋ ਗਿਆ। ਤੇ ਇੱਥੇ ਗੱਲ ਹੋਰ ਗਹਿਰੀ ਹੁੰਦੀ ਹੈ। ਉਹ ਕੰਬਦੇ ਹੱਥਾਂ ਨਾਲ ਪੁੱਛਣ ਲੱਗਾ, ਸੱਚੇ ਪਾਤਸ਼ਾਹ, ਤੁਸੀਂ ਤਾਂ ਸਭ ਜਾਣਦੇ ਹੋ, ਕਿਰਪਾ ਕਰਕੇ ਦੱਸੋ, ਜੇ ਭੋਜਨ ਨਹੀਂ ਮਿਲਿਆ ਤਾਂ ਮੇਰੇ ਪਿਤਾ ਜੀ ਕਿੱਥੇ ਨੇ, ਕਿਸ ਹਾਲ 'ਚ ਨੇ?
ਹੁਣ ਇੱਥੇ ਨਾ ਕਹਾਣੀ ਸਾਨੂੰ ਕਰਮ, ਪੁਨਰ ਜਨਮ ਤੇ ਖਾਸ ਕਰਕੇ ਵਾਸ਼ਨਾਵਾਂ ਦੇ ਸਿਧਾਂਤ ਵੱਲ ਲੈ ਜਾਂਦੀ ਹੈ, ਜਿਵੇਂ ਇਸ ਸਾਖੀ ਵਿੱਚ ਸਮਝਾਇਆ ਗਿਆ ਹੈ।
ਵਾਸ਼ਨਾਵਾਂ ਮਤਲਬ ਇੱਛਾਵਾਂ?
ਹਾਂ, ਪਰ ਸਿਰਫ ਇੱਛਾ ਨਹੀਂ, ਮਨ ਦੀ ਡੂੰਘੀ ਤਿੱਖੀ ਖਿੱਚ। ਇਸ ਸਿਧਾਂਤ ਮੁਤਾਬਿਕ ਬੰਦੇ ਦੇ ਕਰਮ ਤੇ ਖਾਸ ਕਰਕੇ ਮਰਨ ਵੇਲੇ ਮਨ 'ਚ ਜਿਹੜੀ ਸਭ ਤੋਂ ਤਕੜੀ ਵਾਸ਼ਨਾ ਹੁੰਦੀ ਹੈ ਨਾ, ਉਹੀ ਉਹਦੇ ਅਗਲੇ ਜਨਮ ਦੀ ਸ਼ਕਲ ਤੈਅ ਕਰਦੀ ਹੈ।
ਹਾਂਜੀ, ਅੱਛਾ।
ਇਸ ਸਾਖੀ 'ਚ ਗੁਰੂ ਜੀ ਦੱਸਦੇ ਨੇ ਕਿ ਦੁਨੀਚੰਦ ਦੇ ਪਿਤਾ ਨੂੰ ਭੋਜਨ ਇਸ ਲਈ ਨਹੀਂ ਮਿਲਿਆ ਕਿਉਂਕਿ ਉਹ ਆਪਣੀ ਕਿਸੇ ਵਾਸ਼ਨਾ ਕਰਕੇ ਇੱਕ ਵੱਖਰੀ ਜੂਨ 'ਚ ਜਨਮ ਲੈ ਚੁੱਕਾ ਸੀ, ਐਸੀ ਜੂਨ ਜਿੱਥੇ ਉਹ ਇਹ ਮਨੁੱਖੀ ਭੋਜਨ ਖਾ ਹੀ ਨਹੀਂ ਸਕਦਾ ਸੀ।
ਓ, ਯਾਨੀ ਕਿ ਉਹ ਕਿਸੇ ਹੋਰ ਰੂਪ ਵਿੱਚ ਸੀ।
ਹਾਂਜੀ, ਇਸ ਤਰ੍ਹਾਂ ਇਹ ਕਹਾਣੀ ਉਸ ਵਿਸ਼ਵਾਸ ਨੂੰ ਚੁਣੌਤੀ ਦਿੰਦੀ ਹੈ ਕਿ ਸਰਾਧ ਦਾ ਭੋਜਨ ਸਿੱਧਾ ਪਹੁੰਚਦਾ ਹੈ ਤੇ ਇਹਦੀ ਤੁਲਨਾ ਕਰਦੀ ਹੈ ਜਿਉਂਦੇ ਭੁੱਖੇ ਨੂੰ ਰੋਟੀ ਦੇਣ ਦੇ ਸਿੱਧੇ ਸਾਹਮਣੇ ਦਿਸਦੇ ਪੁੰਨ ਨਾਲ।
ਹੂੰ, ਬਹੁਤ ਵੱਡਾ ਫਰਕ ਹੈ।
ਬਿਲਕੁਲ। ਤੇ ਜੇ ਇਸ ਨੂੰ ਵੱਡੇ Sikh ਫਲਸਫੇ ਨਾਲ ਜੋੜੀਏ ਤਾਂ ਇਹ ਸਿੱਖੀ ਦੇ ਮੂਲ ਸਿਧਾਂਤਾਂ ਨਾਲ ਮਿਲਦਾ ਹੈ, ਜਿੱਥੇ ਜ਼ੋਰ ਜਿਉਂਦੇ ਜੀ ਕੀਤੇ ਚੰਗੇ ਕਰਮਾਂ ਤੇ ਹੈ, ਨੈਤਿਕ ਜੀਵਨ ਤੇ ਹੈ ਤੇ ਸਭ ਤੋਂ ਵੱਧ ਨਾਮ ਸਿਮਰਨ ਤੇ।
ਹਾਂ, ਮਰਨ ਤੋਂ ਬਾਅਦ ਦੀਆਂ ਰਸਮਾਂ ਤੇ ਨਹੀਂ।
ਹਾਂਜੀ, ਕਰਮ ਦਾ ਫਲ, ਪੁਨਰ ਜਨਮ ਦਾ ਚੱਕਰ ਇਹ ਮੰਨਿਆ ਜਾਂਦਾ ਹੈ, ਪਰ ਉਸ ਤੋਂ ਛੁਟਕਾਰੇ ਦਾ ਰਾਹ ਨਾਮ ਸਿਮਰਨ ਤੇ ਗੁਰੂ ਦੀ ਕਿਰਪਾ ਦੱਸਿਆ ਗਿਆ ਹੈ।
ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਸਾਖੀ ਦਾ ਜ਼ੋਰ ਕਿੱਧਰ ਹੈ। ਇਹ ਰਸਮਾਂ ਤੋਂ ਧਿਆਨ ਹਟਾ ਕੇ ਅਸਲ ਮਕਸਦ ਵੱਲ ਲਿਆ ਰਹੀ ਹੈ।
ਖੈਰ, ਜਦੋਂ ਦੁਨੀਚੰਦ ਨੇ ਪੁੱਛਿਆ ਕਿ ਪਿਤਾ ਕਿੱਥੇ ਹੈ, ਤਾਂ ਗੁਰੂ ਜੀ ਨੇ
ਹਾਂ, ਉਹਨਾਂ ਨੇ ਰਾਹ ਦੱਸਿਆ।
ਉਹਨਾਂ ਨੇ ਬੜੀ ਦਇਆ ਨਾਲ ਕਿਹਾ, ਦੁਨੀਚੰਦ, ਘਬਰਾਈ ਨਾ, ਇੱਥੋਂ ਪੰਜ ਕੋਹ, ਮਤਲਬ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਦੱਖਣ ਵੱਲ ਜਾ।
ਅੱਛਾ।
ਉੱਥੇ ਤੈਨੂੰ ਝਾੜੀਆਂ ਦਾ ਝੁੰਡ ਮਿਲੂਗਾ, ਉਹਨਾਂ ਕੋਲ ਇੱਕ ਬਗਿਆੜ ਪਿਆ ਹੋਣਾ, ਉਹੀ ਤੇਰਾ ਪਿਤਾ ਹੈ, ਤਿੰਨ ਦਿਨਾਂ ਤੋਂ ਭੁੱਖਾ।
ਓ, ਬਘਿਆੜ ਦੀ ਜੂਨ 'ਚ?
ਹਾਂਜੀ, ਉਸ ਨੂੰ ਦੇਖ ਕੇ ਡਰੀ ਨਾ, ਰੱਬ ਤੇ ਭਰੋਸਾ ਰੱਖੀ ਤੇ ਜਦੋਂ ਨੇੜੇ ਜਾ ਕੇ ਗੁਰੂ ਦਾ ਦੱਸਿਆ ਨਾਮ ਲੈ ਕੇ ਪੁਕਾਰੇਂਗਾ ਤਾਂ ਉਹ ਬਗਿਆੜ ਨਹੀਂ ਰਹੇਗਾ, ਆਪਣੇ ਅਸਲ ਰੂਪ 'ਚ ਆ ਜਾਵੇਗਾ। ਤੇ ਦੁਨੀਚੰਦ ਪਹਿਲਾਂ ਤਾਂ ਸ਼ੱਕ 'ਚ ਸੀ, ਪਰ ਹੁਣ ਗੁਰੂ ਜੀ ਦੇ ਬਚਨ ਸੁਣ ਕੇ, ਉਹਨਾਂ ਦੀ ਸ਼ਖਸੀਅਤ ਦੇਖ ਕੇ ਪੂਰਾ ਯਕੀਨ ਕਰ ਗਿਆ।
ਹੂੰ, ਸਮਰਪਣ ਕਰ ਦਿੱਤਾ।
ਹਾਂਜੀ, ਕਹਿੰਦੇ ਨੇ ਘਰੋਂ ਖੀਰ ਦਾ ਕਟੋਰਾ ਲਿਆ, ਕੁਝ ਕਹਿੰਦੇ ਉਹੀ ਭੋਜਨ ਜੋ ਬਣਿਆ ਸੀ, ਤੇ ਗੁਰੂ ਜੀ ਦੇ ਬਚਨਾਂ ਤੇ ਭਰੋਸਾ ਰੱਖ ਕੇ ਇਕੱਲਾ ਹੀ ਤੁਰ ਪਿਆ।
ਇੰਨੀ ਦੂਰ ਇਕੱਲਾ?
ਹਾਂ, ਮੀਲਾਂ ਦਾ ਸਫ਼ਰ ਕਰਕੇ ਜਦੋਂ ਉਹ ਝਾੜੀਆਂ ਕੋਲ ਪਹੁੰਚਿਆ ਤੇ ਸੱਚੀ ਉੱਥੇ ਇੱਕ ਬਹੁਤ ਕਮਜ਼ੋਰ, ਮਰਨ ਕਿਨਾਰੇ ਪਿਆ ਬਗਿਆੜ ਸੀ।
ਜਿਵੇਂ ਗੁਰੂ ਜੀ ਨੇ ਕਿਹਾ ਸੀ।
ਬਿਲਕੁਲ। ਦੁਨੀਚੰਦ ਨੂੰ ਡਰ ਨਹੀਂ, ਦਇਆ ਆਈ। ਹਿੰਮਤ ਕਰਕੇ ਜਿਵੇਂ ਗੁਰੂ ਜੀ ਨੇ ਸਿਖਾਇਆ ਸੀ, ਰੱਬ ਦਾ ਨਾਮ ਲੈ ਕੇ ਬਗਿਆੜ ਨੂੰ ਆਵਾਜ਼ ਮਾਰੀ।
ਫੇਰ?
ਕਹਿੰਦੇ ਨੇ ਨਾਮ ਦੀ ਐਸੀ ਸ਼ਕਤੀ ਵਰਤੀ ਕਿ ਉਸੇ ਪਲ ਬਗਿਆੜ ਦੀ ਦੇਹ ਚੋਂ ਇੱਕ ਰੌਸ਼ਨੀ ਨਿਕਲੀ ਤੇ ਉਹ ਇੱਕ ਮਨੁੱਖੀ ਆਤਮਾ ਦੇ ਰੂਪ 'ਚ ਦੁਨੀਚੰਦ ਸਾਹਮਣੇ ਆ ਗਿਆ।
ਵਾਹ, ਇਹ ਘਟਨਾ ਤਾਂ ਬਹੁਤ ਕੁਝ ਦੱਸਦੀ ਹੈ। ਪਹਿਲੀ ਗੱਲ, ਦੁਨੀਚੰਦ ਦੀ ਸ਼ਰਧਾ ਤੇ ਹੁਕਮ ਮੰਨਣਾ।
ਹਾਂ, ਬਿਨਾਂ ਸਵਾਲ ਕੀਤੇ ਮੰਨਿਆ।
ਹਾਂਜੀ, ਇਹ ਸਿੱਖੀ 'ਚ ਸ਼ਰਧਾ ਤੇ ਗੁਰੂ ਹੁਕਮ ਦੀ ਅਹਿਮੀਅਤ ਦੱਸਦਾ ਹੈ। ਦੂਜਾ, ਇਹ ਜਿਹੜਾ ਬਦਲਾਵ ਹੋਇਆ, ਬਘਿਆੜ ਦਾ ਆਤਮਾ 'ਚ ਬਦਲਣਾ, ਇਹ ਪ੍ਰਤੀਕਾਤਮਕ ਹੈ।
ਮਤਲਬ?
ਮਤਲਬ ਇਹ ਸਿਰਫ ਕੋਈ ਜਾਦੂ ਨਹੀਂ, ਇਹ ਦਿਖਾਉਂਦਾ ਹੈ ਕਿ ਗੁਰੂ ਦੀ ਕਿਰਪਾ ਤੇ ਨਾਮ ਦੀ ਤਾਕਤ ਕਿਵੇਂ ਸੱਚ ਨੂੰ ਸਾਹਮਣੇ ਲਿਆ ਸਕਦੀ ਹੈ। ਉਹ ਭਰਮ ਦਾ ਪਰਦਾ, ਜਿਵੇਂ ਪਿਤਾ ਦਾ ਬਗਿਆੜ ਹੋਣਾ, ਹਟਾ ਕੇ ਅਸਲੀਅਤ ਦਿਖਾ ਸਕਦੀ ਹੈ।
ਅੱਛਾ, ਗਿਆਨ ਦਾ ਪ੍ਰਕਾਸ਼ ਹੋਇਆ।
ਹਾਂ, ਇੱਕ ਤਰ੍ਹਾਂ ਨਾਲ। ਤੇ ਇਹ ਗੁਰੂ ਦੇ ਬਚਨ ਦੀ ਤਾਕਤ ਬਾਰੇ ਵੀ ਸੋਚਣ ਲਾਉਂਦਾ ਹੈ ਕਿ ਸੱਚੇ ਗੁਰੂ ਦਾ ਵਚਨ ਸਿਰਫ ਸ਼ਬਦ ਨਹੀਂ, ਉਹ ਅਨੁਭਵ ਕਰਾਉਣ ਦੀ ਸ਼ਕਤੀ ਰੱਖਦਾ ਹੈ। ਪਰ ਇਹਦੇ ਲਈ ਵਿਸ਼ਵਾਸ ਜ਼ਰੂਰੀ ਹੈ।
ਹਾਂ, ਵਿਸ਼ਵਾਸ ਬਿਨਾਂ ਤਾਂ ਸ਼ਾਇਦ ਉਹ ਜਾਂਦਾ ਹੀ ਨਾ। ਖੈਰ, ਜਦੋਂ ਪਿਤਾ ਦੀ ਆਤਮਾ ਸਾਹਮਣੇ ਆਈ ਤਾਂ ਦੁਨੀਚੰਦ ਨੇ ਪੁੱਛਿਆ ਬੜੇ ਦੁੱਖ ਨਾਲ, ਪਿਤਾ ਜੀ, ਤੁਸੀਂ ਤਾਂ ਸਾਰੀ ਉਮਰ ਧਰਮ ਕਰਮ ਕੀਤੇ, ਦਾਨ ਪੁੰਨ ਕੀਤਾ, ਫਿਰ ਇਹ ਕਿਉਂ, ਇਹ ਬਗਿਆੜ ਵਾਲੀ ਜੂਨ ਕਿਉਂ ਮਿਲੀ?
ਹੂੰ, ਇਹ ਸਵਾਲ ਤਾਂ ਬਣਦਾ ਸੀ।
ਪਿਤਾ ਦੀ ਆਤਮਾ, ਕਹਿੰਦੇ ਨੇ, ਭਾਵੁਕ ਹੋ ਗਈ, ਅੱਖਾਂ 'ਚ ਹੰਝੂ ਸਨ। ਕਹਿੰਦੀ, ਪੁੱਤਰ, ਤੂੰ ਸਹੀ ਕਹਿਣਾ ਹੈ, ਮੈਂ ਕੋਸ਼ਿਸ਼ ਤਾਂ ਕੀਤੀ ਚੰਗੇ ਕੰਮ ਕਰਨ ਦੀ, ਪਰ ਅੰਤ ਵੇਲੇ ਜਦੋਂ ਜਾਨ ਨਿਕਲ ਰਹੀ ਸੀ, ਮੇਰਾ ਧਿਆਨ ਭਟਕ ਗਿਆ।
ਪਰ
ਗੁਆਂਢੀਆਂ ਦੇ ਘਰ ਮੱਛੀ ਬਣ ਰਹੀ ਸੀ, ਉਹਦੀ ਖੁਸ਼ਬੂ ਮੇਰੇ ਮਨ 'ਚ ਵੜ ਗਈ।
ਓ।
ਤੇ ਮੇਰੇ ਮਨ 'ਚ ਉਸ ਵੇਲੇ ਮਾਂਸ ਖਾਣ ਦੀ ਇੱਕ ਬਹੁਤ ਤਕੜੀ ਇੱਛਾ, ਇੱਕ ਵਾਸ਼ਨਾ ਪੈਦਾ ਹੋ ਗਈ।
ਬਸ ਉਹੀ ਆਖਰੀ ਸੋਚ, ਉਹੀ ਵਾਸ਼ਨਾ ਮੇਰੀ ਇਸ ਜੂਨ ਦਾ ਕਾਰਨ ਬਣ ਗਈ।
ਅੱਛਾ, ਸਿਰਫ ਇੱਕ ਆਖਰੀ ਇੱਛਾ ਕਰਕੇ?
ਹਾਂਜੀ। ਪਿਤਾ ਨੇ ਹੋਰ ਸਮਝਾਇਆ, ਪੁੱਤਰ, ਇਹ ਮਨ ਦੇ ਸਵਾਦ, ਇਹ ਇੰਦਰੀਆਂ ਦੀਆਂ ਖਿੱਚਾਂ, ਵਾਸ਼ਨਾਵਾਂ, ਇਹੀ ਜੀਵ ਨੂੰ ਜਨਮ ਮਰਨ 'ਚ ਭਟਕਾਉਂਦੀਆਂ ਨੇ।
ਹੂੰ।
ਜਿਹੋ ਜਿਹੀ ਵਾਸ਼ਨਾ ਅੰਤ ਵੇਲੇ ਮਨ ਤੇ ਭਾਰੂ ਹੁੰਦੀ ਹੈ, ਆਤਮਾ ਉਹੀਓ ਜਿਹਾ ਅਗਲਾ ਜਨਮ ਲੈ ਲੈਂਦੀ ਹੈ। ਇਸੇ ਲਈ ਸੱਚੇ ਭਗਤ, ਸਿਆਣੇ ਲੋਕ ਜ਼ੁਬਾਨ ਦੇ ਸਵਾਦਾਂ ਨੂੰ ਵਸ 'ਚ ਰੱਖਦੇ ਨੇ, ਮਨ ਨੂੰ ਵਿਕਾਰਾਂ ਤੋਂ ਬਚਾਉਂਦੇ ਨੇ ਤੇ ਹਮੇਸ਼ਾ ਨਾਮ ਸਿਮਰਨ 'ਚ ਜੁੜੇ ਰਹਿੰਦੇ ਨੇ।
ਤਾਂ ਕਿ ਅੰਤ ਵੇਲੇ ਧਿਆਨ ਦੁਨੀਆ 'ਚ ਨਾ ਹੋਵੇ, ਰੱਬ 'ਚ ਹੋਵੇ।
ਬਿਲਕੁਲ, ਤਾਂ ਕਿ ਉਹ ਮੁਕਤ ਹੋ ਸਕਣ।
ਇਹ ਵਿਆਖਿਆ ਨਾ ਅੰਤਕਾਲ ਦੀ ਮਹੱਤਤਾ ਬਹੁਤ ਜ਼ੋਰ ਨਾਲ ਦੱਸਦੀ ਹੈ, ਯਾਨੀ ਜੀਵਨ ਦਾ ਆਖਰੀ ਪਲ।
ਹਾਂ, ਮੌਤ ਦਾ ਸਮਾਂ।
ਇਸ ਕਹਾਣੀ ਮੁਤਾਬਿਕ ਉਸ ਆਖਰੀ ਪਲ 'ਚ ਮਨ ਦੀ ਹਾਲਤ, ਸੋਚ ਜਾਂ ਵਾਸ਼ਨਾ ਉਹੀ ਅਗਲੀ ਯਾਤਰਾ ਦੀ ਦਿਸ਼ਾ ਤੈਅ ਕਰਦੀ ਹੈ।
ਇਹ ਤਾਂ ਬਹੁਤ ਅਹਿਮ ਗੱਲ ਹੈ।
ਹਾਂਜੀ, ਤੇ ਇਸੇ ਲਈ ਸਿੱਖੀ 'ਚ ਤੇ ਹੋਰ ਵੀ ਭਾਰਤੀ ਪਰੰਪਰਾਵਾਂ 'ਚ ਨਾਮ ਸਿਮਰਨ ਜਾਂ ਰੱਬ ਦੀ ਯਾਦ ਤੇ ਇੰਨਾ ਜ਼ੋਰ ਹੈ।
ਹੂੰ।
ਇਹ ਸਿਰਫ ਕੋਈ ਰਸਮ ਨਹੀਂ, ਇਹ ਸਾਰੀ ਉਮਰ ਦਾ ਅਭਿਆਸ ਹੈ। ਮਨ ਨੂੰ ਹੌਲੀ-ਹੌਲੀ ਦੁਨੀਆ ਦੀਆਂ ਲਾਲਸਾਵਾਂ ਤੋਂ ਹਟਾ ਕੇ ਰੱਬ ਦੇ ਖਿਆਲ 'ਚ ਟਿਕਾਉਣ ਦੀ ਕੋਸ਼ਿਸ਼।
ਤਾਂ ਕਿ ਜਦੋਂ ਉਹ ਆਖਰੀ ਨਾਜ਼ੁਕ ਪਲ ਆਵੇ,
ਹਾਂ, ਤਾਂ ਮਨ ਸੁਭਾਵਿਕ ਹੀ ਰੱਬ ਵੱਲ ਲੱਗਾ ਹੋਵੇ, ਕਿਸੇ ਅਧੂਰੀ ਦੁਨਿਆਵੀ ਇੱਛਾ 'ਚ ਨਾ ਫਸਿਆ ਹੋਵੇ। ਜੇ ਇਸ ਨੂੰ ਵੱਡੀ ਤਸਵੀਰ 'ਚ ਦੇਖੀਏ ਤਾਂ ਇਹ Sikh ਫਲਸਫੇ ਦੇ ਉਹਨਾਂ ਮੁੱਖ ਸਿਧਾਂਤਾਂ ਨਾਲ ਜੁੜਦਾ ਹੈ ਜਿਹੜੇ ਚੇਤਨ ਜੀਵਨ, ਕਰਮਾਂ ਦੀ ਜ਼ਿੰਮੇਵਾਰੀ ਤੇ ਮੁਕਤੀ ਲਈ ਗੁਰੂ ਦੀ ਅਗਵਾਈ ਤੇ ਨਾਮ ਦੀ ਕਮਾਈ ਤੇ ਜ਼ੋਰ ਦਿੰਦੇ ਹਨ।
ਤਾਂ ਮਤਲਬ ਇਸ ਸਾਖੀ ਦੇ ਹਿਸਾਬ ਨਾਲ ਸਾਰੀ ਉਮਰ ਦੇ ਚੰਗੇ ਕੰਮ ਵੀ ਜ਼ਰੂਰੀ ਨੇ, ਪਰ ਆਖਰੀ ਪਲ ਦੀ ਮਨ ਦੀ ਹਾਲਤ ਫੈਸਲਾ ਕਰ ਸਕਦੀ ਹੈ ਕਿ ਉਹ ਕਮਾਈ ਸਫਲ ਹੋਈ ਜਾਂ ਨਹੀਂ।
ਹਾਂ, ਇਹ ਸਾਖੀ ਇਹੀ ਇਸ਼ਾਰਾ ਕਰਦੀ ਹੈ, ਅੰਤਿਮ ਪਲ ਦੀ ਨਾਜ਼ੁਕਤਾ ਨੂੰ ਉਭਾਰਦੀ ਹੈ। ਪਰ ਦੇਖੋ, ਇਹ ਵੀ ਸਮਝਣਾ ਪਊਗਾ ਕਿ ਜੀਵਨ ਭਰ ਦਾ ਅਭਿਆਸ ਹੀ ਉਸ ਪਲ ਦੀ ਤਿਆਰੀ ਹੈ।
ਸਹੀ ਗੱਲ ਹੈ।
ਜਿਸਨੇ ਸਾਰੀ ਉਮਰ ਨਾਮ ਜਪਿਆ, ਸੇਵਾ ਕੀਤੀ, ਮਨ ਨੂੰ ਸਾਧਿਆ, ਉਹਦਾ ਮਨ ਅੰਤ ਵੇਲੇ ਘੱਟ ਭਟਕੂਗਾ। ਖੈਰ, ਸਾਖੀ 'ਚ ਅੱਗੇ ਆਉਂਦਾ ਹੈ ਕਿ ਜਦੋਂ ਪਿਤਾ ਦੀ ਆਤਮਾ ਨੇ ਦੁਨੀਚੰਦ ਦੇ ਹੱਥੋਂ ਉਹ ਖੀਰ ਛਕੀ।
ਹਾਂ, ਜਿਹੜੀ ਗੁਰੂ ਦੀ ਹਜ਼ੂਰੀ ਤੇ ਨਾਮ ਨਾਲ ਪਵਿੱਤਰ ਹੋ ਗਈ ਸੀ।
ਬਿਲਕੁਲ, ਤਾਂ ਉਸ ਨੂੰ ਉਸ ਬਘਿਆੜ ਦੀ ਜੂਨ ਤੋਂ ਮੁਕਤੀ ਮਿਲ ਗਈ ਤੇ ਉਹ ਸਿੱਧਾ ਬੈਕੁੰਠ ਯਾਨੀ ਮੁਕਤੀ ਨੂੰ ਪ੍ਰਾਪਤ ਹੋ ਗਿਆ।
ਵਾਹ!
ਇਹ ਦਿਖਾਉਂਦਾ ਹੈ ਕਿ ਗੁਰੂ ਦੀ ਕਿਰਪਾ ਕਿਵੇਂ ਕੰਮ ਕਰਦੀ ਹੈ। ਦੁਨੀ ਚੰਦ ਦੀ ਸ਼ਰਧਾ ਤੇ ਗੁਰੂ ਦੇ ਬਚਨ ਦੀ ਸ਼ਕਤੀ ਰਾਹੀਂ ਉਹਦੇ ਪਿਤਾ ਦਾ ਕਲਿਆਣ ਹੋ ਗਿਆ।
ਕਮਾਲ ਹੈ। ਫਿਰ ਦੁਨੀ ਚੰਦ ਦਾ ਕੀ ਬਣਿਆ? ਉਹ ਵਾਪਸ ਆਇਆ?
ਹਾਂਜੀ, ਸਾਖੀ ਦੱਸਦੀ ਹੈ ਕਿ ਸਾਰੇ ਅਨੁਭਵ ਤੋਂ ਬਾਅਦ ਦੁਨੀ ਚੰਦ ਦੀਆਂ ਅੱਖਾਂ ਖੁੱਲ ਗਈਆਂ।
ਸੱਚ ਦਾ ਗਿਆਨ ਹੋ ਗਿਆ।
ਬਿਲਕੁਲ। ਉਹ ਵਾਪਸ Guru Nanak Dev Ji ਕੋਲ ਆਇਆ, ਚਰਨਾਂ ਤੇ ਡਿੱਗ ਪਿਆ ਤੇ ਉਹਨਾਂ ਦਾ Sikh ਬਣ ਗਿਆ।
ਆਪਣਾ ਜੀਵਨ ਗੁਰਮਤਿ ਅਨੁਸਾਰ ਜੀਣ ਲੱਗਾ।
ਇਸ ਸਾਖੀ ਦੇ ਅਖੀਰ 'ਚ ਅਕਸਰ ਇੱਕ ਰੂਹਾਨੀ ਭਾਵ ਜਾਂ ਸਿੱਖਿਆ ਵਾਲਾ ਹਿੱਸਾ ਹੁੰਦਾ ਹੈ। ਉਹਦਾ ਨਿਚੋੜ ਕੀ ਹੈ?
ਹਾਂ, ਉਹ ਬਹੁਤ ਜ਼ਰੂਰੀ ਹਿੱਸਾ ਹੈ। ਉਹ ਸਾਫ਼ ਕਰਦਾ ਹੈ ਕਿ ਪਹਿਲਾਂ ਅਸਲ ਪੁੰਨ ਨਾਮ ਜਪਣਾ ਹੈ। ਸਭ ਤੋਂ ਚੰਗਾ ਕੰਮ ਰੱਬ ਦਾ ਨਾਮ ਸਿਮਰਨਾ ਹੈ, ਨਾ ਕਿ ਮਰਨ ਵਾਲਿਆਂ ਲਈ ਮਹਿੰਗੀਆਂ ਰਸਮਾਂ।
ਠੀਕ।
ਦੂਜਾ, ਰਸਮਾਂ ਦਾ ਭੋਜਨ ਨਹੀਂ ਪਹੁੰਚਦਾ। ਇਹ ਸੋਚ ਕਿ ਸਰਾਧ ਵਗੈਰਾ ਦਾ ਭੋਜਨ ਪਰਲੋਕ 'ਚ ਪਿੱਤਰਾਂ ਨੂੰ ਮਿਲਦਾ ਹੈ, ਇਹ ਸਾਖੀ ਮੁਤਾਬਿਕ ਸਿਰਫ ਭਰਮ ਹੈ।
ਹੂੰ।
ਤੀਜਾ, ਕਰਮਾਂ ਦਾ ਫਲ ਨਾਲ ਜਾਂਦਾ ਹੈ, ਪਰ ਜਿਹੜੇ ਜਿਉਂਦੇ ਜੀ ਚੰਗੇ ਕੰਮ ਕੀਤੇ ਨੇ, ਭਜਨ, ਬੰਦਗੀ, ਦਇਆ, ਸੇਵਾ, ਨਾਮ, ਇਹਨਾਂ ਦਾ ਅਸਰ, ਇਹਨਾਂ ਦੇ ਸੰਸਕਾਰ ਆਤਮਾ ਦੇ ਨਾਲ ਜ਼ਰੂਰ ਜਾਂਦੇ ਨੇ।
ਅੱਛਾ, ਇਹ ਫਰਕ ਹੈ।
ਹਾਂਜੀ। ਤੇ ਚੌਥਾ ਤੇ ਸਭ ਤੋਂ ਅਹਿਮ, ਆਖਰੀ ਵਾਸ਼ਨਾ ਫੈਸਲਾ ਕਰਦੀ ਹੈ। ਆਖਰੀ ਸਾਹ ਵੇਲੇ ਮਨ 'ਚ ਜਿਹੜੀ ਤਕੜੀ ਇੱਛਾ ਹੁੰਦੀ ਹੈ, ਉਹੀ ਅਗਲਾ ਜਨਮ ਤੈਅ ਕਰਦੀ ਹੈ।
ਤਾਂ ਫਿਰ ਜੇ ਸਾਰੀ ਗੱਲ ਨੂੰ ਸਮੇਟੀਏ ਤਾਂ ਸਾਡੇ ਲਈ ਇਹਦਾ ਮਤਲਬ ਕੀ ਹੋਇਆ? ਇਹੀ ਕਿ ਧਿਆਨ ਮਰਨ ਤੋਂ ਬਾਅਦ ਕੀ ਹੋਊਗਾ ਉਸ ਤੇ ਨਹੀਂ, ਸਗੋਂ ਇਸ ਜੀਵਨ ਨੂੰ ਕਿਵੇਂ ਜੀਣਾ ਹੈ ਉਸ ਤੇ ਹੋਵੇ।
ਬਿਲਕੁਲ ਸਹੀ। ਇਸ ਸਾਖੀ ਦਾ ਮੁੱਖ ਤੇ ਕਹਿ ਲਓ ਕ੍ਰਾਂਤੀਕਾਰੀ ਸੰਦੇਸ਼ ਇਹੀ ਹੈ। ਧਿਆਨ ਮਰਨ ਤੋਂ ਬਾਅਦ ਦੀਆਂ ਰਸਮਾਂ ਤੋਂ ਹਟਾ ਕੇ ਇੱਕ ਸੁਚੇਤ, ਜਾਗਦੇ ਹੋਏ ਨੈਤਿਕ ਜੀਵਨ ਜਿਉਣ ਤੇ ਲਾਉਣਾ ਚਾਹੀਦਾ ਹੈ।
ਹਾਂ, ਅਜਿਹਾ ਜੀਵਨ ਜਿਸ ਦਾ ਕੇਂਦਰ ਰੱਬ ਦੀ ਯਾਦ, ਨਾਮ ਸਿਮਰਨ, ਸੇਵਾ, ਚੰਗੇ ਕੰਮ ਹੋਣ।
ਜੀ, ਤੇ ਜਿਵੇਂ ਤੁਸੀਂ ਸ਼ੁਰੂ 'ਚ ਕਿਹਾ ਸੀ, ਇਸ ਸਾਖੀ ਦਾ ਜ਼ਿਕਰ ਭਾਈ ਸੰਤੋਖ ਸਿੰਘ ਜੀ ਦੇ ਮਹਾਨ ਗ੍ਰੰਥ ਸ਼੍ਰੀ Guru Nanak ਪ੍ਰਕਾਸ਼ ਵਿੱਚ ਹੈ, ਜੋ Guru Nanak Dev Ji ਦੇ ਜੀਵਨ ਦਾ ਇੱਕ ਬਹੁਤ ਅਹਿਮ ਸਰੋਤ ਹੈ।
ਹਾਂਜੀ।
ਇਹ ਕਹਾਣੀ ਇਸ ਗੱਲ ਤੇ ਬਹੁਤ ਜ਼ੋਰ ਦਿੰਦੀ ਹੈ ਕਿ ਆਤਮਿਕ ਤਰੱਕੀ ਅੰਦਰ ਦੀ ਯਾਤਰਾ ਹੈ, ਬਾਹਰਲੇ ਦਿਖਾਵੇ ਜਾਂ ਰਸਮਾਂ ਨਾਲ ਨਹੀਂ ਹੁੰਦੀ।
ਹੂੰ ਹੂੰ
ਇਹ ਬੰਦੇ ਦੇ ਆਪਣੇ ਅੰਦਰਲੇ ਸੰਸਕਾਰਾਂ, ਕਰਮਾਂ ਤੇ ਖਾਸ ਕਰਕੇ ਉਹਦੀ ਮਾਨਸਿਕ ਹਾਲਤ, ਉਹ ਵੀ ਜ਼ਿੰਦਗੀ ਤੇ ਆਖਰੀ ਫੈਸਲਾ ਕਰਨ ਵਾਲੇ ਪਲ ਦੀ ਸੋਚ ਤੇ ਨਿਰਭਰ ਕਰਦੀ ਹੈ।
ਇਸ ਲਈ ਸਾਰੀ ਉਮਰ ਦੀ ਕਮਾਈ, ਸਾਰੀ ਉਮਰ ਦਾ ਅਭਿਆਸ ਹੀ ਅਸਲ 'ਚ ਮਾਇਨੇ ਰੱਖਦਾ ਹੈ।
ਬਿਲਕੁਲ।
ਸੱਚੀ ਇਹ ਸਾਖੀ ਸਾਨੂੰ ਬਹੁਤ ਡੂੰਘਾ ਸੋਚਣ ਲਾਉਂਦੀ ਹੈ। ਜੀਵਨ 'ਚ ਕੀਤੀ ਭਗਤੀ, ਮਨ ਦੀ ਸਾਧਨਾ ਤੇ ਆਪਣੇ ਆਖਰੀ ਖਿਆਲਾਂ ਦੀ ਕਿੰਨੀ ਤਾਕਤ ਹੈ, ਕਿੰਨੀ ਅਹਿਮੀਅਤ ਹੈ, ਇਹ ਬੜੇ ਨਾਟਕੀ ਢੰਗ ਨਾਲ ਸਾਹਮਣੇ ਰੱਖਦੀ ਹੈ।
ਹਾਂਜੀ।
ਇਹ ਸਾਨੂੰ ਪੁੱਛਦੀ ਹੈ ਕਿ ਸਾਡਾ ਧਿਆਨ ਕਿੱਥੇ ਹੈ? ਕੀ ਅਸੀਂ ਸਿਰਫ ਬਾਹਰੀ ਕਰਮਕਾਂਡਾਂ 'ਚ ਫਸੇ ਹਾਂ ਜਾਂ ਅਸੀਂ ਆਪਣੇ ਅੰਦਰ ਦੀ ਹਾਲਤ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਾਂ?
ਤੇ ਇੱਥੋਂ ਹੀ ਨਾ ਇੱਕ ਹੋਰ ਵਿਚਾਰ ਨਿਕਲਦਾ ਹੈ, ਜਿਸ ਤੇ ਸ਼ਾਇਦ ਅਸੀਂ ਸਿੱਧਾ ਗੱਲ ਨਹੀਂ ਕੀਤੀ, ਪਰ ਉਹ ਇਸ ਸਾਰੀ ਗੱਲ 'ਚੋਂ ਉੱਭਰਦਾ ਹੈ।
ਹੂੰ ਹੂੰ। ਅੱਛਾ, ਉਹ ਕੀ?
ਦੇਖੋ, ਜੇ ਇਸ ਕਹਾਣੀ ਮੁਤਾਬਿਕ ਆਖਰੀ ਇੱਛਾ, ਅੰਤਿਮ ਵਾਸ਼ਨਾ ਅਗਲੀ ਗਤੀ ਤੈਅ ਕਰਨ 'ਚ ਇੰਨੀ ਜ਼ਿਆਦਾ ਫੈਸਲਾ ਕੁੰਨ ਹੈ, ਤਾਂ ਫਿਰ ਸਵਾਲ ਇਹ ਬਣਦਾ ਹੈ ਕਿ ਜੀਵਨ ਭਰ ਨਿਰਸਵਾਰਥ ਸੇਵਾ ਕਰਦੇ ਰਹਿਣਾ, ਲਗਾਤਾਰ ਨਾਮ ਸਿਮਰਨ ਦਾ ਅਭਿਆਸ ਕਰਨਾ, ਮਨ ਨੂੰ ਗੁਰੂ ਦੇ ਕਹੇ ਅਨੁਸਾਰ ਢਾਲਣਾ, ਇਹ ਸਭ ਕੁਝ ਉਸ ਮਹੱਤਵਪੂਰਨ ਆਖਰੀ ਪਲ ਨੂੰ ਸਹੀ ਦਿਸ਼ਾ ਦੇਣ ਵਿੱਚ, ਉੱਚੀ ਦਿਸ਼ਾ ਦੇਣ ਵਿੱਚ ਕਿਵੇਂ ਮਦਦ ਕਰ ਸਕਦਾ ਹੈ?
ਹੂੰ। ਹਾਂਜੀ। ਹੂੰ ਹਾਂ, ਇਹ ਸੋਚਣ ਵਾਲੀ ਗੱਲ ਹੈ।
ਹਾਂਜੀ, ਕਿ ਕਿਵੇਂ ਸਾਡਾ ਰੋਜ਼ ਦਾ ਜੀਵਨ, ਸਾਡੀਆਂ ਰੋਜ਼ ਦੀਆਂ ਚੋਣਾਂ, ਸਾਡਾ ਰੋਜ਼ ਦਾ ਅਧਿਆਤਮਿਕ ਅਭਿਆਸ ਅਸਲ 'ਚ ਉਸ ਆਖਰੀ ਪਲ ਦੀ ਤਿਆਰੀ ਹੀ ਹੈ।
ਤਾਂ ਕਿ ਆਤਮਾ ਦੀ ਯਾਤਰਾ ਭਟਕਣ ਦੀ ਬਜਾਏ ਮੁਕਤੀ ਵੱਲ ਹੋ ਸਕੇ। ਸ਼ਾਇਦ ਇਹੀ ਇਸ ਸਾਖੀ ਦਾ ਸਭ ਤੋਂ ਗਹਿਰਾ ਤੇ ਅਮਲੀ ਸਬਕ।